ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਅਧੀਨ ਪਹਿਲੀ ਐਕਸਰਸਾਈਜ਼ ਹੈ ਟੈਕਸਟ ਬੁੱਕ ਦੀ, ਉਹ ਸ਼ੁਰੂ ਕੀਤੀ ਸੀ, ਜਿਹਦੇ ਵਿੱਚ ਇੱਕ ਪੁਆਇੰਟ ਦੋ ਐਕਸਰਸਾਈਜ਼ ਤੇ ਪਹੁੰਚੇ ਸੀ। ਉਹਦਾ ਪਹਿਲਾ ਸਵਾਲ ਕਰ ਲਿਆ ਸੀ ਤੇ ਦੂਜੇ ਸਵਾਲ ਦੇ ਉੱਤੇ ਪਹੁੰਚ ਕੇ। ਧਿਆਨ ਦੇ ਨਾਲ ਦੇਖਣਾ ਬੇਟਾ, ਤੇ ਬਹੁਤ ਸੌਖੇ ਸਵਾਲ ਆ, ਸਿਰਫ ਇੱਕ ਵਾਰੀ ਇਹਨਾਂ ਨੂੰ ਦੇਖਣਾ ਹੀ ਆ। ਹੇਠ ਲਿਖੀਆਂ ਸੰਖਿਆਵਾਂ ਵਿੱਚ ਲਕੀਰੇ ਅੰਕ ਦਾ ਅੰਕਿਤ ਮੁੱਲ ਪਤਾ ਕਰੋ। ਬੇਟਾ, ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਦੋ ਤਰ੍ਹਾਂ ਦੀਆਂ ਕੀਮਤਾਂ ਹੁੰਦੀਆਂ ਆ ਸੰਖਿਆ ਦੇ ਵਿੱਚ ਕਿਸੇ ਅੰਕ ਦੀਆਂ, ਇੱਕ ਅੰਕਿਤ ਮੁੱਲ ਤੇ ਇੱਕ ਸਥਾਨਕ ਮੁੱਲ। ਅੰਕਿਤ ਮੁੱਲ ਬੇਟਾ ਹਮੇਸ਼ਾ ਸੇਮ ਹੀ ਰਹਿੰਦਾ, ਸਥਾਨਕ ਮੁੱਲ ਹੁੰਦਾ ਕਿਸੇ ਸਥਾਨ ਨੂੰ ਗ੍ਰਹਿਣ ਕਰਕੇ ਬਣਿਆ ਮੁੱਲ। ਜੇ ਆਪਾਂ ਸਥਾਨਕ ਮੁੱਲ ਦੱਸਣਾ ਹੋਵੇ, ਫਿਰ ਉਹਦੇ ਸੱਜੇ ਹੱਥ ਜਿੰਨੇ ਅੰਕ ਹੁੰਦੇ ਉਨੀਆਂ ਜ਼ੀਰੋਆਂ ਲਾ ਦੇਣੀਆਂ ਹੁੰਦੀਆਂ, ਜਾਂ ਫਿਰ ਉਹ ਜਿਹੜੇ ਵੀ ਉਹਦੇ 'ਤੇ ਹੁੰਦਾ, ਜਿਹੜੇ ਸਥਾਨ 'ਤੇ ਬੈਠਾ ਹੁੰਦਾ, ਉਸੇ ਨਾਲ ਹੀ ਗੁਣਾ ਕਰਨਾ ਪੈਂਦਾ ਆ। ਤਾਂ ਅੰਕਿਤ ਮੁੱਲ ਬੇਟਾ ਸੇਮ ਰਹਿ ਜਾਂਦਾ। ਇਹਦਾ ਅੰਕਿਤ ਮੁੱਲ ਦੋ ਆ ਗਿਆ। ਇਸੇ ਤਰ੍ਹਾਂ ਇਹਦਾ ਅੰਕਿਤ ਮੁੱਲ ਆ ਜਿਹੜਾ ਸੱਤ ਆ ਗਿਆ, ਕਿਉਂਕਿ ਬੇਟਾ ਅੰਕਿਤ ਮੁੱਲ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ, ਜਿੱਥੇ ਮਰਜ਼ੀ ਬੈਠਾ ਹੋਵੇ ਸੰਖਿਆ ਅੰਕ, ਉਹਦਾ ਅੰਕਿਤ ਮੁੱਲ ਸੇਮ ਹੀ ਰਹਿੰਦਾ ਆ। ਚਾਰ ਦਾ ਅੰਕਿਤ ਮੁੱਲ ਚਾਰ, ਐਸ ਸੱਤ ਦਾ ਅੰਕਿਤ ਮੁੱਲ ਵੀ ਸੱਤ ਆ ਗਿਆ। ਮੇਰਾ ਖਿਆਲ ਆ ਤੁਹਾਨੂੰ ਗੱਲ ਸਪਸ਼ਟ ਹੋਊਗੀ। ਇਸੇ ਤਰ੍ਹਾਂ ਹੀ ਬੇਟਾ ਇਧਰਲੇ ਪਾਸੇ ਆ ਜਾਓ ਤੁਸੀਂ, ਤਾਂ ਆਹ ਅੱਠ ਦਾ ਅੰਕਿਤ ਮੁੱਲ ਆ ਜਿਹੜਾ ਅੱਠ ਆ ਗਿਆ, ਐਸ ਛੇ ਦਾ ਛੇ ਆ ਗਿਆ ਤੇ ਐਸ ਬੇਟਾ ਨੌ ਦਾ ਨੌ ਆ ਗਿਆ ਅੰਕਿਤ ਮੁੱਲ ਤੇ ਐਸ ਪੰਜ ਦਾ ਪੰਜ ਆ ਗਿਆ। ਮੇਰਾ ਖਿਆਲ ਆ ਤੁਹਾਨੂੰ ਗੱਲ ਸਪਸ਼ਟ ਹੋ ਗਈ ਬੇਟਾ। ਤਾਂ ਅੰਕਿਤ ਮੁੱਲ ਦੇ ਵਿੱਚ ਕੋਈ ਵੀ ਚੇਂਜ ਹੈ ਜਿਹੜੀ ਉਹ ਨਹੀਂ ਆਉਂਦੀ, ਉਹ ਕਿਸੇ ਵੀ ਸਥਾਨ ਤੇ ਬੈਠਾ ਹੋਵੇ। ਸਥਾਨਕ ਮੁੱਲ ਆ ਜਿਹੜਾ ਉਹ ਸਥਾਨ ਬਦਲਣ ਦੇ ਨਾਲ ਬਦਲੀ ਕਰ ਜਾਂਦਾ ਆ। ਤਾਂ ਹੁਣ ਬੇਟਾ ਆਪਾਂ ਐਸੇ ਅਭਿਆਸ ਇੱਕ ਪੁਆਇੰਟ ਦੋ ਦੇ ਤਿੰਨ ਨੰਬਰ ਸਵਾਲ ਦੇ ਉੱਤੇ ਆ ਗਏ। ਤਿੰਨ ਨੰਬਰ ਸਵਾਲ ਨੂੰ ਧਿਆਨ ਦੇ ਨਾਲ ਦੇਖਣਾ ਬੇਟਾ ਤੁਸੀਂ। ਤਾਂ ਕੀ ਕਹਿੰਦਾ ਪਿਆ? ਕਹਿੰਦਾ ਹੇਠ ਲਿਖੀਆਂ ਸੰਖਿਆਵਾਂ ਨੂੰ ਵਿਸਤ੍ਰਿਤ ਰੂਪ ਵਿੱਚ ਲਿਖੋ। ਤਾਂ ਬੇਟਾ ਵਿਸਤ੍ਰਿਤ ਰੂਪ ਦੇ ਵਿੱਚ ਆਪਾਂ ਸਾਰੇ ਸਥਾਨਕ ਮੁੱਲਾਂ ਦਾ ਜੋੜ ਕਰਕੇ ਸੰਖਿਆ ਨੂੰ ਬਣਾਉਣਾ ਹੁੰਦਾ ਹੈ, ਠੀਕ ਹੈ। ਤਾਂ ਆਪਾਂ ਇੱਥੋਂ ਖੱਬੇ ਹੱਥੋਂ ਇਕਾਈ, ਦਹਾਈ, ਆ ਦੋ ਸੈਂਕੜੇ ਸਥਾਨ ਤੇ ਹੈ, ਤਾਂ ਇਹ ਬਣ ਗਿਆ ਬੇਟਾ, ਇਹਦੇ ਥੱਲੇ ਹੀ ਲਿਖਦਾ ਦੋ ਸੌ। ਆ ਤਿੰਨ ਦਹਾਈ ਸਥਾਨ ਤੇ ਹੈ, ਜਮਾ ਤੀਹ ਜਮਾ ਆ ਦੋ ਇਕਾਈ ਸਥਾਨ ਤੇ ਹੈ, ਇਹ ਇਕੱਲਾ ਦੋ ਹੀ ਆ ਜਾਣਾ, ਠੀਕ ਹੈ। ਤਾਂ ਦੋ ਸੌ ਬੱਤੀ ਨੂੰ ਦੋ ਸੌ ਜਮਾ ਤੀਹ ਜਮਾ ਦੋ, ਇਹ ਦੋ ਸੌ ਬੱਤੀ ਇਸ ਤਰ੍ਹਾਂ ਵੀ ਲਿਖ ਸਕਦੇ ਹਾਂ ਵਿਸਤ੍ਰਿਤ ਰੂਪ ਦੇ ਵਿੱਚ, ਠੀਕ ਹੈ। ਇਸੇ ਤਰ੍ਹਾਂ ਹੀ ਬੇਟਾ ਆਹ ਸਵਾਲ ਆਪਾਂ ਲੈ ਲੈਂਦੇ ਹਾਂ। ਤਾਂ ਇਹਦੇ ਵਿੱਚ ਵੀ ਬੇਟਾ ਏਕੇ, ਇਕਾਈ, ਦਹਾਈ, ਸੈਂਕੜਾ, ਹਜ਼ਾਰ, ਦਹ ਹਜ਼ਾਰ। ਤਾਂ ਇਹ ਬੇਟਾ ਏਕੇ ਦਾ ਜਿਹੜਾ ਵਿਸਤ੍ਰਿਤ ਮੁੱਲ ਹੈਗਾ ਆ, ਉਹ ਸਥਾਨਕ ਮੁੱਲ, ਉਹ ਆਪਾਂ ਲੈ ਲੈਣਾ। ਏਕੇ ਨਾਲ ਚਾਰ ਬਿੰਦੀਆਂ, ਇੱਕ, ਦੋ, ਤਿੰਨ, ਚਾਰ। ਆਹ ਜ਼ੀਰੋ ਦਾ ਸਥਾਨਕ ਮੁੱਲ ਜ਼ੀਰੋ ਹੀ ਆ, ਆਹ ਜ਼ੀਰੋ ਦਾ ਵੀ ਜ਼ੀਰੋ ਹੀ ਆ, ਕਿਉਂਕਿ ਇਹਦਾ ਸਥਾਨਕ ਮੁੱਲ ਜ਼ੀਰੋ ਹੀ ਰਹਿਣਾ, ਜ਼ੀਰੋ ਕਿਸੇ ਵੀ ਸਥਾਨ ਤੇ ਚਲੀ ਜਾਵੇ, ਠੀਕ ਹੈ। ਤਾਂ ਆਹ ਸੱਤ ਦਾ ਸਥਾਨਕ ਮੁੱਲ ਹੈ ਜਿਹੜਾ ਸੱਤ ਦਹਾਈਆਂ ਹੈ, ਸੱਜੇ ਹੱਥ ਕਿੰਨੇ? ਇੱਕ ਹੈ, ਸੱਤਰ ਹੈ ਜਮ੍ਹਾਂ ਸੱਤਰ ਤੇ ਆਹ ਤਿੰਨ ਦਾ ਸਥਾਨਕ ਮੁੱਲ ਤਿੰਨ ਹੈ। ਇਹ ਬੇਟਾ ਇਹਦਾ ਵਿਸਤ੍ਰਿਤ ਰੂਪ ਆ ਗਿਆ। ਇਹਨੂੰ ਜਦੋਂ ਜੋੜਾਂਗੇ ਤਾਂ ਆਹੀ ਸੰਖਿਆ ਬਣ ਜਾਊਗੀ। ਠੀਕ ਹੈ ਬੇਟਾ, ਇਸੇ ਤਰ੍ਹਾਂ ਹੀ ਆਪਾਂ ਆਹ ਸਵਾਲ ਕਰਦੇ ਹਾਂ। ਤਾਂ ਬੇਟਾ ਇਹਦਾ ਚਾਰ ਦਾ ਸਥਾਨਕ ਮੁੱਲ ਇੱਕ ਦੋ ਤਿੰਨ, ਤਿੰਨ ਬਿੰਦੀਆਂ, ਚਾਰ ਦਾ ਸਥਾਨਕ ਮੁੱਲ ਚੌਕੇ ਨਾਲ ਤਿੰਨ ਬਿੰਦੀਆਂ, ਚਾਰ ਹਜ਼ਾਰ ਹੋ ਗਿਆ। ਐਸ ਇੱਕ ਦਾ ਸਥਾਨਕ ਮੁੱਲ ਜਮ੍ਹਾਂ ਸੌ, ਆ ਅੱਠ ਦਾ ਸਥਾਨਕ ਮੁੱਲ ਜਮ੍ਹਾਂ ਅੱਸੀ ਤੇ ਜ਼ੀਰੋ ਦਾ ਸਥਾਨਕ ਮੁੱਲ ਬੇਟਾ ਜ਼ੀਰੋ ਹੀ ਰਹਿਣਾ, ਜ਼ੀਰੋ ਭਾਵੇਂ ਲਿਖੋ ਤੇ ਭਾਵੇਂ ਨਾ ਲਿਖੋ। ਠੀਕ ਹੈ ਬੇਟਾ, ਤਾਂ ਇਹਨੂੰ ਆਪਾਂ ਇਸ ਤਰ੍ਹਾਂ ਚਾਰ ਹਜ਼ਾਰ ਜਮ੍ਹਾਂ ਸੌ ਜਮ੍ਹਾਂ ਅੱਸੀ ਇਸ ਤਰ੍ਹਾਂ ਵਿਸਤ੍ਰਿਤ ਰੂਪ ਲਿਖਤਾ ਇਹਦਾ। ਇਸੇ ਤਰ੍ਹਾਂ ਹੀ ਬੇਟਾ ਆਹ ਸਵਾਲ ਦੇਖ ਲਓ, ਆਹ ਚੌਕੇ ਦੇ ਨਾਲ ਕਿੰਨੀਆਂ ਬਿੰਦੀਆਂ ਹੈਗੀਆਂ ਆ? ਇੱਕ ਦੋ ਤਿੰਨ ਚਾਰ, ਇੱਕ ਦੋ ਤਿੰਨ ਚਾਰ ਬਿੰਦੀਆਂ। ਆਹ ਜਮ੍ਹਾਂ ਤੀਏ ਦੇ ਨਾਲ ਕਿੰਨੀਆਂ ਬਿੰਦੀਆਂ? ਇੱਕ ਦੋ ਤਿੰਨ ਦਾ ਸਥਾਨਕ ਮੁੱਲ ਕਿੰਨਾ? ਤੀਏ ਨਾਲ ਤਿੰਨ ਬਿੰਦੀਆਂ, ਇੱਕ ਦੋ ਤਿੰਨ। ਤੇ ਆਹ ਸਾਤੇ ਦਾ ਬੇਟਾ, ਸਾਤੇ ਦੇ ਨਾਲ ਦੋ ਬਿੰਦੀਆਂ, ਜਮ੍ਹਾਂ ਸੱਤ ਸੌ। ਉਦੋਂ ਬਾਅਦ ਬੇਟਾ ਏਕੇ ਦਾ ਆ ਗਿਆ, ਤਾਂ ਏਕੇ ਦਾ ਸਥਾਨਕ ਮੁੱਲ ਜਮ੍ਹਾਂ ਦਸ ਆ ਗਿਆ ਤੇ ਜ਼ੀਰੋ ਦਾ ਬੇਟਾ ਸਥਾਨਕ ਮੁੱਲ ਜ਼ੀਰੋ ਹੀ ਰਹਿਣਾ, ਜਿੱਥੇ ਮਰਜ਼ੀ ਹੋਵੇ ਜ਼ੀਰੋ। ਤਾਂ ਆ ਇਹਦਾ ਵਿਸਤ੍ਰਿਤ ਰੂਪ ਆ ਗਿਆ। ਠੀਕ ਹੈ ਬੇਟਾ, ਹੁਣ ਬੇਟਾ ਆਪਾਂ ਅਗਲਾ ਸਵਾਲ ਕੱਢਦੇ ਹਾਂ। ਤਾਂ ਅਗਲੇ ਸਵਾਲ ਦੇ ਵਿੱਚ ਇਹਦਾ ਸਥਾਨਕ ਮੁੱਲ ਬੇਟਾ, ਦੂਏ ਦਾ ਸਥਾਨਕ ਮੁੱਲ ਦੂਏ ਦੇ ਨਾਲ ਇੱਕ ਦੋ ਤਿੰਨ ਚਾਰ ਬਿੰਦੀਆਂ, ਇੱਕ ਦੋ ਤਿੰਨ ਚਾਰ ਬਿੰਦੀਆਂ। ਆ ਜਮ੍ਹਾਂ ਸਾਤੇ ਦਾ ਸਥਾਨਕ ਮੁੱਲ ਕਿੰਨਾ? ਸਾਤੇ ਦੇ ਨਾਲ ਇੱਕ ਦੋ ਤੇ ਤਿੰਨ ਬਿੰਦੀਆਂ। ਫਿਰ ਬੇਟਾ ਆਠੇ ਦਾ ਜਮ੍ਹਾਂ ਆਠੇ ਦੇ ਨਾਲ ਦੋ ਬਿੰਦੀਆਂ। ਫਿਰ ਬੇਟਾ ਐਸ ਏਕੇ ਦਾ ਸਥਾਨਕ ਮੁੱਲ ਜਮ੍ਹਾਂ ਦਸ ਜਮ੍ਹਾਂ ਐਸ ਏਕੇ ਦਾ ਸਥਾਨਕ ਮੁੱਲ ਇੱਕ ਆ ਗਿਆ। ਠੀਕ ਹੈ ਬੇਟਾ, ਮੇਰਾ ਖਿਆਲ ਆ ਗੱਲ ਸਪਸ਼ਟ ਹੋਊਗੀ ਤੁਹਾਨੂੰ। ਤਾਂ ਸਾਰਿਆਂ ਦੇ ਸਥਾਨਕ ਮੁੱਲ ਲਿਖ ਕੇ ਉਹਨਾਂ ਨੂੰ ਜੋੜ ਕਰ ਦੇਣਾ ਆਪਸ ਦੇ ਵਿੱਚ, ਇਹ ਵਿਸਤ੍ਰਿਤ ਰੂਪ ਆ ਗਿਆ। ਇਹਦਾ ਵੀ ਦੇਖਦੇ ਹਾਂ ਆਪਾਂ ਬੇਟਾ, ਛੀਕੇ ਨਾਲ ਇੱਕ ਦੋ ਤਿੰਨ ਚਾਰ ਬਿੰਦੀਆਂ, ਇੱਕ ਦੋ ਤਿੰਨ ਚਾਰ ਬਿੰਦੀਆਂ। ਤਾਂ ਐਸ ਏਕੇ ਦੇ ਨਾਲ ਇੱਕ ਦੋ ਤਿੰਨ ਬਿੰਦੀਆਂ ਜਮ੍ਹਾਂ ਇੱਕ ਦੋ ਤਿੰਨ ਬਿੰਦੀਆਂ। ਫਿਰ ਆਹ ਛੀਕੇ ਦੇ ਨਾਲ ਦੋ ਬਿੰਦੀਆਂ, ਐਸ ਛੀਕੇ ਦਾ ਸਥਾਨਕ ਮੁੱਲ ਦੇਖਣਾ ਜਮ੍ਹਾਂ ਛੇ ਸੌ। ਫਿਰ ਐਸ ਤੀਏ ਦਾ ਸਥਾਨਕ ਮੁੱਲ ਜਮ੍ਹਾਂ ਤੀਹ, ਤੇ ਨੌਂ ਦਾ ਸਥਾਨਕ ਮੁੱਲ ਨੌਂ ਹੀ ਰਹਿਣਾ। ਇਹ ਇਹਦਾ ਵਿਸਤ੍ਰਿਤ ਰੂਪ ਆ ਗਿਆ। ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਇਹਦਾ ਵੀ ਲਿਖ ਲੈਂਦੇ ਆ, ਇਸ ਸਵਾਲ ਦਾ ਵੀ। ਆ ਬੇਟਾ ਅੱਠ ਦਾ ਸਥਾਨਕ ਮੁੱਲ ਅੱਠ ਨਾਲ ਇੱਕ ਦੋ ਤਿੰਨ ਚਾਰ ਬਿੰਦੀਆਂ, ਇੱਕ ਦੋ ਤਿੰਨ ਚਾਰ, ਆ ਦੂਏ ਦਾ ਦੂਏ ਨਾਲ ਤਿੰਨ ਬਿੰਦੀਆਂ, ਇੱਕ ਦੋ ਤਿੰਨ। ਇਦੂ ਬਾਅਦ ਦੇ ਵਿੱਚ ਬੇਟਾ ਆਪਾਂ ਨਾਏ ਦਾ ਸਥਾਨਕ ਮੁੱਲ ਲਿਖਣਾ, ਇਹਨੂੰ ਆਪਾਂ ਉੱਤੇ ਲਿਖ ਲੈਂਦੇ ਹਾਂ, ਠੀਕ ਹੈ, ਕਿਉਂਕਿ ਹੇਠਾਂ ਹੇਠਲਾ ਸਵਾਲ ਕੱਢਾਂਗੇ। ਜਮਾ ਨਾਏ ਦਾ ਸਥਾਨਕ ਮੁੱਲ ਨੌ, ਨੌ ਨਾਲ ਦੋ ਬਿੰਦੀਆਂ, ਫਿਰ ਐਸ ਨਾਏ ਦਾ ਸਥਾਨਕ ਮੁੱਲ ਨੱਬੇ, ਫਿਰ ਜਮਾ ਚਾਰ। ਠੀਕ ਹੈ, ਇਹ ਸਾਰੇ ਨੂੰ ਇਕੱਠੇ ਲਿਖਾਂਗੇ, ਇਹ ਇਹਦਾ ਸਥਾਨਕ ਵਿਸਤ੍ਰਿਤ ਰੂਪ ਆ ਗਿਆ। ਹੁਣ ਬੇਟਾ ਆਪਾਂ ਇਹਦਾ ਵੀ ਸਥਾਨਕ ਮੁੱਲ ਲਿਖ ਲੈਂਦੇ ਹਾਂ। ਦੂਏ ਦਾ ਸਥਾਨਕ ਮੁੱਲ ਦੂਏ ਨਾਲ ਚਾਰ ਬਿੰਦੀਆਂ, ਇੱਕ ਦੋ ਤਿੰਨ ਚਾਰ, ਜਮਾ ਛੀਕੇ ਦਾ ਸਥਾਨਕ ਮੁੱਲ ਛੀਕੇ ਨਾਲ ਤਿੰਨ ਬਿੰਦੀਆਂ, ਤਿੰਨ ਬਿੰਦੀਆਂ। ਫਿਰ ਐਸ ਨਾਏ ਦਾ ਸਥਾਨਕ ਮੁੱਲ ਆ ਗਿਆ ਬੇਟਾ ਨੌ ਸੌ, ਐਸ ਨਾਏ ਦਾ ਸਥਾਨਕ ਮੁੱਲ ਨੱਬੇ ਆ ਗਿਆ, ਜਮਾ ਐਸ ਨਾਏ ਦਾ ਸਥਾਨਕ ਮੁੱਲ ਨੌ ਆ ਗਿਆ। ਠੀਕ ਹੈ ਬੇਟਾ, ਤਾਂ ਇਹ ਸਾਰੇ ਸਵਾਲਾਂ ਦੇ ਅਸੀਂ ਵਿਸਤ੍ਰਿਤ ਰੂਪ ਲਿਖ ਦਿੱਤੇ ਤੇ ਇਹਦੇ ਨਾਲ ਹੀ ਬੇਟਾ ਇਹਦਾ ਤੀਜਾ ਸਵਾਲ ਵੀ ਕੰਪਲੀਟ ਹੋ ਗਿਆ। ਤੇ ਸੋ ਬੇਟਾ ਹੁਣ ਇਹ ਜਿਹੜੀ ਇਹਦੇ ਨਾਲ ਲਗਭਗ ਮੈਨੂੰ ਲੱਗਦਾ ਵੀ ਇਹ ਅਭਿਆਸ ਵੀ ਕੰਪਲੀਟ ਹੋ ਗਈ। ਤੇ ਸੋ ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।